ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਾਲਾ ਕੁਸ਼ ਰਸ ਜਿਹੜਾ ਵਾ, ਇਹਦੇ ਕੀ ਕੀ ਫਾਇਦੇ ਆ, ਤੋ ਸ਼੍ਰੀ ਮੁਨੀ ਮੇਘਰਾਜ ਜੀ ਇਹਨੂੰ ਬਣਾਉਣ ਦਾ ਕੀ ਤਰੀਕਾ ਦੱਸਦੇ ਆ। ਤੋ ਇਹ ਸ਼੍ਰੀ ਮੁਨੀ ਮੇਘਰਾਜ ਜੀ ਨੇ ਵੈਦ ਕਤੂ ਹਾਲਾਤ ਜਿਹੜੇ ਹੋਏ ਆ, ਉਹਨਾਂ ਦਾ ਇਹ ਨੁਸਖਾ ਵਾ। ਵੈਦ ਕਤੂ ਹਾਲਾਤ, ਕੰਤੂ ਹਾਲਾਤ ਜਿਹੜੇ ਵੈਦ ਆ, ਉਹਨਾਂ ਦਾ ਇਹ ਨੁਸਖਾ ਵਾ। ਕਾਲਾ ਕੁਸ਼ ਇਹ ਦਵਾਈ ਦਾ ਨਾਮ ਹੈ, ਜਿਹੜਾ ਇਹ ਉਹਨਾਂ ਨੇ ਮਤਲਬ ਦਵਾਈ ਤਿਆਰ ਕੀਤੀ ਆ, ਉਹਦਾ ਉਹਨਾਂ ਨੇ ਨਾਮ ਰੱਖਿਆ ਕਾਲਾ ਕੁਸ਼। ਤੋ ਇਹ ਆਪਾਂ ਪੜ੍ਹਦੇ ਹਾਂ ਕੀ ਲਿਖਿਆ ਵਾ। ਇੱਥੇ ਲਿਖਿਆ, ਗੰਧਕ ਮਿਰਚਾਂ ਟੰਕਣ ਚਿਤਾ, ਜਾਤੀ ਫਲ ਲੀਜੈ ਸ਼ੁਭ ਮਿਤਾ, ਕਰਖ ਕਰਖ ਇਹ ਪਾਚੋ ਜਾਨ, ਚਾਰ ਕਰਖ ਲਵੰਗ ਮਿਲਾਨ। ਸ਼੍ਰੀ ਮਹੰਤ ਗਣੇਸ਼ਾ ਜੀ ਨੇ ਇਸ ਗ੍ਰੰਥ ਦਾ ਟੀਕਾ ਕਰਕੇ ਤੋਂ ਬੜੇ ਸੌਖੇ ਢੰਗ ਨਾਲ ਆਪਾਂ ਨੂੰ ਸਮਝਾਇਆ। ਉਹ ਦੱਸਦੇ ਆ, ਗੰਧਕ, ਮਿਰਚਾਂ, ਮਿਰਚ, ਕਾਲੀ ਮਿਰਚ, ਸੁਹਾਗਾ, ਚਿੱਤਰਾ ਤੇ ਜਾਫਲ, ਇਹ ਪੰਜੇ ਤੋਲਾ ਤੋਲਾ, ਪੰਜੇ ਚੀਜ਼ਾਂ ਇੱਕ ਇੱਕ ਤੋਲਾ, ਲੌਂਗ 4 ਤੋਲੇ, ਧਤੂਰੇ ਦੇ ਬੀਜ 3 ਤੋਲੇ, ਮਘਾਂ 10 ਤੋਲੇ। ਜਿਸ ਤਰ੍ਹਾਂ ਇੱਥੇ ਧਤੂਰੇ ਦੇ ਬੀਜ ਲਿਖਿਆ, ਧਤੂਰੇ ਦੇ ਬੀਜ ਸ਼ੁੱਧ ਕਰ ਲਓ। ਸ਼ੁੱਧ ਕਰਨ ਦਾ ਕੀ ਨੁਸਖਾ ਵਾ, ਸ਼ੁੱਧ ਕਰਨ ਦੀ ਇੱਕ ਵੱਖਰੀ ਵੀਡੀਓ ਪਾਵਾਂਗੇ। ਜਿਹਨਾਂ ਨੂੰ ਕਿਸੇ ਵੀਰ ਨੂੰ ਨਾ ਪਤਾ ਲੱਗੇ, ਮੈਸੇਜ ਕਰ ਸਕਦਾ ਵਾ ਸ਼ੁੱਧ ਕਿਸ ਤਰ੍ਹਾਂ ਕਰਨਾ, ਉਹ ਵੀਡੀਓ ਅਲੱਗ ਪਾਵਾਂਗੇ ਸ਼ੁੱਧ ਕਰਨ ਦੀ। ਤੋ ਸ਼ੁੱਧ ਲੈਣੇ ਆ ਜਿਹੜੇ ਧਤੂਰੇ ਦੇ ਬੀਜ, ਲੈਣੇ ਵੀ ਕਾਲੇ ਧਤੂਰੇ ਦੇ ਆ, ਨੋਰਮਲ ਜਿਹੜਾ ਆਮ ਹੁੰਦਾ ਹਰਾ, ਉਹਦੇ ਨਹੀਂ ਲੈਣੇ। ਅੱਗੇ ਲਿਖਿਆ, ਇਹਨਾਂ ਨੂੰ ਅਦਰਕ ਦੇ ਰਸ ਜਾਂ ਪਾਨ ਦੇ ਰਸ ਵਿੱਚ, ਪਾਨ ਦਾ ਰਸ ਇਸ ਤਰ੍ਹਾਂ ਨਹੀਂ ਮਿਲਦਾ, ਪਾਨ ਦੇ ਪੱਤਿਆਂ ਨੂੰ ਧੋ ਕੇ, ਝਾੜ ਕੇ ਪਾਣੀ, ਉਹਦਾ ਰਸ ਕੱਢਣਾ ਪੈਂਦਾ ਵਾ। ਤੋ ਇਸ ਤਰ੍ਹਾਂ ਪਾਨ ਦਾ ਜਿਹੜਾ ਰਸ ਹੈ ਉਹ ਨਹੀਂ ਮਿਲਦਾ। ਪਾਨ ਦੇ ਰਸ ਵਿੱਚ ਜਾਂ ਅਦਰਕ ਦੇ ਰਸ ਵਿੱਚ 3 ਦਿਨ ਤੱਕ ਚੰਗੀ ਤਰ੍ਹਾਂ ਖਰਲ ਕਰੇ। ਫਿਰ ਅਦਰਕ ਦੇ ਰਸ ਜਾਂ ਪਾਨ ਦੇ ਰਸ ਨਾਲ ਇੱਕ ਜਾਂ ਦੋ ਰੱਤੀ ਤੱਕ ਖਵਾਵੇ। ਜੇ ਅਦਰਕ ਦਾ ਰਸ ਨਾਲ ਦਵਾਈ ਵੱਟੀ ਹੈ ਤੇ ਅਦਰਕ ਦੇ ਰਸ ਨਾਲ ਹੀ ਦਵਾਈ ਖਵਾਉਣੀ ਹੈ। ਜੇ ਪਾਨ ਦੇ ਰਸ ਨਾਲ ਦਵਾਈ ਵੱਟੀ ਹੈ, ਰਗੜੀ ਹੈ, ਤੇ ਪਾਨ ਦੇ ਰਸ ਨਾਲ ਹੀ ਖਵਾਉਣੀ ਹੈ। ਇੱਕ ਜਾਂ ਦੋ ਰੱਤੀ ਤੱਕ ਖਵਾਵੇ ਤਾਂ ਮਹਾਘੋਰ ਸੰਨਿਪਾਤ ਨਾਸ ਹੁੰਦਾ ਹੈ। ਸੰਨਿਪਾਤ 13 ਤਰ੍ਹਾਂ ਦਾ ਵਾ, ਸੰਨਿਪਾਤ 13 ਤਰ੍ਹਾਂ ਦੇ ਨਾਮ ਉਹਦੇ, ਉਹਦੇ ਕੀ ਔਗਣ ਆ, ਲੱਛਣ ਕੀ ਆ, ਬਿਮਾਰੀ ਕਿਹੜੀ ਉਤਪਤੀ ਹੁੰਦੀ ਹੈ, ਤਾਂ ਉਹ ਸਾਰੀ ਮੈਂ ਪਿੱਛੇ ਵੀਡੀਓ ਦੇ ਵਿੱਚ ਦੱਸੀ ਹੈ। ਅੱਗੇ ਫਿਰ ਦਾਹ ਰੋਗ, ਅਪਸਮਾਰ, ਉਨਮਾਦ ਰੋਗ, ਉਨਮਾਦ ਰੋਗ ਕਹਿੰਦੇ ਮਾਲੀਆਂ ਖੌਲੀਆਂ ਨੂੰ, ਸਿਤਾਂਗ, ਸੰਨਿਪਾਤ, ਅਰੁਚੀ, ਰੇਸ਼ਾ, ਖਾਂਸੀ, ਜਬਾੜਿਆਂ ਦਾ ਆਕੜਨਾ, ਜਬਾੜੇ ਆਕੜਦੇ, ਜਬਾੜੇ ਕਈਆਂ ਦੇ ਆਕੜਦੇ ਆ, ਉਹਨਾਂ ਨੂੰ ਕੀ ਹੁੰਦਾ ਵਾ ਵੀ ਜਿਸ ਤਰ੍ਹਾਂ ਇੱਥੋਂ ਜਾਂ ਇੱਕ ਸਾਈਡ ਤੋਂ ਬਾਸੀ ਲੈਂਦੇ ਤੇ ਇਦਾਂ ਲੱਗਦਾ ਜਿੱਦਾਂ ਬਲੋਕਿੰਗ ਬਹੁਤ ਜ਼ਿਆਦਾ ਹੁੰਦੀ ਹੈ, ਆਕੜ ਜਾਂਦੇ, ਜਿੱਦਾਂ ਜਾਮ ਹੋ ਜਾਂਦੇ, ਉਹ ਵੀ ਇਹ ਠੀਕ ਕਰਦਾ ਵਾ। ਫਿਰ ਦਮਾ ਰੋਗ ਜਿਹੜਾ ਵਾ ਉਹਨੂੰ ਵੀ ਠੀਕ ਕਰਦਾ। ਹੋਰ ਸਭ ਰੋਗ, ਸਿਰ ਦੇ ਦਰਦ ਨੂੰ ਵੀ ਠੀਕ ਕਰਦਾ, ਕੋਈ ਸਿਰ ਦੇ ਅੰਦਰ ਪ੍ਰੋਬਲਮ ਹੈ ਮਾਈਗ੍ਰੇਨ ਦੀ, ਉਹ ਵੀ ਠੀਕ ਕਰਦਾ। ਵਾਯੂ ਤੇ ਗਲ ਦੀ ਰੁਕਾਵਟ ਆਦਿ ਨਾਸ਼ ਕਰੇ। ਇਹ ਵਾਯੂ ਤੇ ਗਲ ਦੀ ਜਿਹੜੀ ਰੁਕਾਵਟ ਆ, ਗਲੇ 'ਚ ਟੌਂਸਲ ਹੋ ਜਾਵੇ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਆ, ਸੁਰ ਭੰਗ ਹੋ ਗਿਆ ਵਾ, ਤੇ ਉਹਨੂੰ ਵੀ ਖਤਮ ਕਰਦਾ। ਕਾਲਾਕੁਸ਼ ਰਸ ਇਹਦਾ ਨਾਮ ਹੈ। ਤੇ ਸ਼੍ਰੀ ਮੁਨੀ ਮੇਘਰਾਜ ਜੀ ਆਪਾਂ ਨੂੰ ਸਮਝਾਉਂਦੇ ਆ, ਦੱਸਦੇ ਆ, ਬੜਾ ਸੋਹਣਾ ਨੁਸਖਾ ਦਿੱਤਾ ਉਹਨਾਂ ਨੇ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।